ਤੁਹਾਨੂੰ ਵੀ ਪਤਾ ਲੱਗ ਗਿਆ ਵੀ ਕਿਹੜੀ ਸਰਕਾਰ ਚੰਗੇ ਕੰਮ ਕਰਦੀ ਹੈ, ਕਿਹੜੀ ਮਾੜੇ ਕਰਦੀ ਹੈ, ਕਿਹੜਾ ਬੰਦਾ ਚੰਗਾ ਹੈ, ਕਿਹਨੂੰ ਵੋਟ ਪਾਉਣੀ ਚਾਹੀਦੀ ਹੈ। ਅੱਗੇ ਹਮੇਸ਼ਾ ਹੁੰਦਾ ਹੈ ਵੀ ਬੀਬੀਆਂ ਵੋਟ ਪਾ ਦਿੰਦੀਆਂ ਨੇ ਬੰਦਿਆਂ ਦੇ ਕਿਹਾ, ਘਰ ਦੇ ਕਿਸੇ ਵੱਡੇ ਬਜ਼ੁਰਗ ਦੇ ਕਿਹਾ, ਪਿੰਡ ਦੇ ਮੋਹਤਬਰ ਬੰਦੇ ਦੇ ਕਿਹਾ। ਪਰ ਮੈਂ ਇਸ ਵਾਰ ਬੀਬੀਆਂ ਨੂੰ ਬੇਨਤੀ ਕਰਦੀ ਹਾਂ ਵੀ ਤੁਸੀਂ ਆਪਣੀ ਵੋਟ ਆਪਦੀ ਸੋਚ ਨਾਲ ਪਾ ਕੇ ਆਇਓ, ਕਿਉਂਕਿ ਬੀਬੀਆਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਕਿਹੜਾ ਬੰਦਾ ਚੰਗੇ ਕੰਮ ਕਰਦਾ, ਕਿਹੜਾ ਮਾੜਾ, ਕਿਹੜਾ ਸਾਡੇ ਘਰ ਵਾਲੇ ਨੂੰ ਚੰਗੇ ਪਾਸੇ ਲੈ ਕੇ ਜਾਂਦਾ, ਕਿਹੜਾ ਮਾੜੇ ਪਾਸੇ ਲੈ ਕੇ ਜਾਂਦਾ। ਤੁਸੀਂ ਸਾਰੇ ਜਾਣਦੇ ਹੋ ਕਿ ਆਪਣੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਜੀ ਨੇ, ਬੜੇ ਨੇਕ ਦਿਲ ਤੇ ਸ਼ਰੀਫ ਇਨਸਾਨ ਨੇ, ਪਹਿਲਾਂ ਵੀ ਤੁਹਾਡੀ ਸੇਵਾ ਕਰ ਚੁੱਕੇ ਨੇ, ਹੁਣ ਵੀ ਸੇਵਾ ਕਰਨ ਲਈ ਪੂਰੇ ਤਿਆਰ ਨੇ। ਸਰਕਾਰ ਤੁਹਾਡੀ ਆਪਣੀ ਹੈ, ਤੁਸੀਂ ਬੜੇ ਪਿਆਰ ਨਾਲ ਬਣਾਈ ਹੋਈ ਹੈ ਸਰਕਾਰ। 2022 'ਚ ਤੁਸੀਂ ਵੋਟ ਪਾ ਕੇ 92 ਸੀਟਾਂ ਦੇ ਕੇ ਸਰਕਾਰ ਬਣਾਈ ਸੀ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ Mann ਜੀ ਨੂੰ ਬਣਾਇਆ ਤੇ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਆਪਣੀ ਪਬਲਿਕ ਦੇ ਵੱਧ ਤੋਂ ਵੱਧ ਕੰਮ ਕਰਾਂ। ਜਿਹੜੀ ਜਿਹੜੀ ਵੀ ਦਿੱਕਤ ਸਾਡੇ ਲੋਕਾਂ ਨੂੰ ਆ ਰਹੀ ਹੈ, ਉਹ ਇੱਕ ਇੱਕ ਕਰਕੇ ਦੂਰ ਕੀਤੀ ਜਾਵੇ। ਸਰਕਾਰ ਨੇ ਜਿਹੜੇ ਜਿਹੜੇ ਵਾਅਦੇ ਕੀਤੇ ਸੀਗੇ, ਚਾਹੇ ਬਿਜਲੀ ਦਾ ਵਾਅਦਾ ਹੋਵੇ, 600 ਯੂਨਿਟ ਬਿਜਲੀ ਹੈ, ਉਹ ਹਰ ਘਰ ਨੂੰ ਮੁਫਤ ਦਿੱਤੀ ਤੇ ਬਿਨਾਂ ਕਿਸੇ ਵਿਤਕਰੇ ਤੋਂ ਦਿੱਤੀ। ਤੁਹਾਨੂੰ ਸਾਰਿਆਂ ਨੂੰ ਵੀ ਮਿਲਦੀ ਹੋਊਗੀ, ਤਾੜੀਆਂ ਮਾਰ ਕੇ ਇੱਕ ਵਾਰੀ ਦੱਸ ਦਿਓ। ਬਿਜਲੀ ਆਉਂਦੀ ਹੈ। ਤੇ ਇੱਕ ਗੱਲ ਹੋਰ ਵੱਡੀ ਹੈ ਵੀ ਪਹਿਲਾਂ ਸੁਣਨ ਨੂੰ ਆਉਂਦਾ ਸੀ ਵੀ ਬੱਤੀ ਗੁੱਲ ਹੋ ਜਾਣੀ ਹੈ, 2 ਦਿਨ ਬਿਜਲੀ ਨਹੀਂ ਆਉਣੀ, 3 ਦਿਨ ਬਿਜਲੀ ਨਹੀਂ ਆਉਣੀ, ਕੋਲਾ ਨਹੀਂ ਹੈਗਾ ਸਾਡੇ ਕੋਲ। ਹੁਣ ਕੋਲਾ ਵੀ ਬਥੇਰਾ ਹੈ, ਬਿਜਲੀ ਵੀ ਬਥੇਰੀ ਹੈ, ਕੋਈ ਕਮੀ ਨਹੀਂ ਹੈ, ਕਿਉਂਕਿ ਸਰਕਾਰ ਦੀ ਨੀਅਤ ਚੰਗੀ ਹੈ। ਦੂਜੀ ਗੱਲ ਸੀ ਵੀ ਸਾਡੇ ਬੱਚੇ ਨੇ ਜਿਹੜੇ, ਉਹ ਵਧੀਆ ਸਕੂਲਾਂ 'ਚ ਪੜ੍ਹਨ ਲਿਖਣ, ਕੋਈ ਵਧੀਆ ਆਪਦਾ ਰੁਜ਼ਗਾਰ ਕਰਨ, ਕੋਈ ਨੌਕਰੀਆਂ ਮਿਲਣ। ਸਿੱਖਿਆ ਕ੍ਰਾਂਤੀ ਵਰਗੀ ਵਧੀਆ ਮੁਹਿੰਮ ਛੇੜੀ ਹੈ ਸਰਕਾਰ ਨੇ, ਜਿਹਦੇ 'ਚ ਹਰ ਸਕੂਲ ਨੂੰ ਗ੍ਰਾਂਟਾਂ ਲੱਖਾਂ ਰੁਪਏ 'ਚ, ਕਰੋੜਾਂ ਰੁਪਏ 'ਚ ਦਿੱਤੀਆਂ ਜਾ ਰਹੀਆਂ ਨੇ। ਸਕੂਲ ਆਫ ਐਮੀਨੈਂਸ ਵਰਗੇ ਸਕੂਲ ਬਣਾਏ ਜਾ ਰਹੇ ਨੇ, ਜਿਹਦੇ ਤੋਂ ਬੱਚੇ ਪੜ੍ਹ ਕੇ, ਸਾਡੇ ਪੰਜਾਬ ਦੇ ਬੱਚੇ IIT ਵਰਗੇ, ਨੀਟ ਵਰਗੇ ਵੱਡੇ ਜਿਹੜੇ ਐਗਜ਼ਾਮ ਨੇ ਉਹ ਕਲੀਅਰ ਕਰ ਰਹੇ ਨੇ, ਆਮ ਘਰਾਂ ਦੇ ਬੱਚੇ। ਤੀਜੀ ਵੱਡੀ ਗੱਲ ਸੀ ਵੀ ਸਿਹਤ ਸੁਵਿਧਾਵਾਂ 'ਚ ਸਰਕਾਰ ਸੁਧਾਰ ਕਰੇ। ਪੰਜਾਬ ਦੇ ਲੋਕਾਂ ਨੇ ਸੁਣਿਆ ਸੀ ਵੀ ਦਿੱਲੀ 'ਚ ਮੁਹੱਲਾ ਕਲੀਨਿਕ ਖੁੱਲ੍ਹੇ ਹੋਏ ਸੀਗੇ। ਸਾਡੇ ਲੋਕਾਂ ਦੀ ਮੰਗ ਸੀ ਵੀ ਪੰਜਾਬ 'ਚ ਵੀ ਮੁਹੱਲਾ ਕਲੀਨਿਕ ਹੋਣੇ ਚਾਹੀਦੇ ਨੇ, ਫ੍ਰੀ 'ਚ ਇਲਾਜ ਹੋਣਾ ਚਾਹੀਦਾ ਹੈ। ਤੇ ਉਹੀ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਪੂਰਾ ਕੀਤਾ। 800 ਤੋਂ ਵੱਧ ਮੁਹੱਲਾ ਕਲੀਨਿਕ ਨੇ ਜਿਹੜੇ, ਉਹ ਲੋਕਾਂ ਨੂੰ ਸਰਕਾਰ ਸਮਰਪਿਤ ਕਰ ਚੁੱਕੀ ਹੈ, ਚੱਲ ਰਹੇ ਨੇ, ਜਿਹਦੇ 'ਚ ਨਾ ਤੁਹਾਡੀ ਪਰਚੀ ਲੱਗਦੀ ਹੈ, ਨਾ ਤੁਸੀਂ ਦਵਾਈਆਂ ਦੇ ਪੈਸੇ ਦਿੰਦੇ ਹੋ ਤੇ ਨਾ ਤੁਸੀਂ ਟੈਸਟ ਦੇ ਪੈਸੇ ਦਿੰਦੇ ਹੋ, ਸਾਰਾ ਮੁਫਤ ਹੈ।
ਜਿੰਦਾਬਾਦ।
ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਨਾ ਚਿੱਟੇ ਨੂੰ ਨਾ ਦਾਰੂ ਨੂੰ, ਵੋਟ ਪਾਵਾਂਗੇ ਝਾੜੂ ਨੂੰ। ਨਾ ਚਿੱਟੇ ਨੂੰ ਨਾ ਦਾਰੂ ਨੂੰ, ਵੋਟ ਪਾਵਾਂਗੇ ਝਾੜੂ ਨੂੰ।
ਸੋ ਟੋਲ ਪਲਾਜ਼ੇ, 19 ਤੋਂ ਵੱਧ ਟੋਲ ਪਲਾਜ਼ੇ ਨੇ ਜਿਹੜੇ ਉਹ ਬੰਦ ਕਰਾਏ ਗਏ, ਜਿਹਦੇ 'ਚ ਲੋਕਾਂ ਦੀ ਨਜਾਇਜ਼ ਲੁੱਟ ਹੈ ਜਿਹੜੀ ਉਹ ਬੰਦ ਕੀਤੀ ਗਈ। ਥਰਮਲ ਪਲਾਂਟ ਹੈ ਜਿਹੜਾ ਉਹ ਖਰੀਦਿਆ ਗਿਆ। ਅੱਗੇ ਸਰਕਾਰਾਂ ਕਰਦੀਆਂ ਸੀ, ਕੀ ਕਰਦੀਆਂ ਸੀ ਵੀ ਸਰਕਾਰੀ ਚੀਜ਼ ਨੂੰ ਵੇਚ ਦਿੰਦੀਆਂ ਸੀ, ਪ੍ਰਾਈਵੇਟ ਕਰ ਦਿੰਦੀਆਂ ਸੀ। ਇਹ ਪਹਿਲੀ ਸਰਕਾਰ ਹੈ ਇਤਿਹਾਸ 'ਚ ਜਿਹਨੇ ਪ੍ਰਾਈਵੇਟ ਚੀਜ਼ ਨੂੰ ਖਰੀਦਿਆ ਤੇ ਉਹਨੂੰ ਸਰਕਾਰੀ ਬਣਾ ਕੇ ਲੋਕਾਂ ਦੇ ਸਮਰਪਿਤ ਕੀਤਾ। ਅਨੇਕਾਂ ਕੰਮ ਸਰਕਾਰ ਕਰ ਰਹੀ ਹੈ। ਇੱਕ ਨਵੀਂ ਫੋਰਸ ਬਣਾਈ ਜਿਹਨੂੰ ਸੜਕ ਸੁਰੱਖਿਆ ਫੋਰਸ ਕਿਹਾ ਗਿਆ, ਜਿਹਦੇ 'ਚ ਨਵੀਆਂ ਗੱਡੀਆਂ ਦਿੱਤੀਆਂ ਗਈਆਂ। ਕੋਈ ਸੜਕ ਤੇ ਜੇ ਹਾਦਸਾ ਵਾਪਰਦਾ ਹੈ, ਕੋਈ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਹੈ, ਤੇ ਉਹ ਜਿਹੜੀ ਫੋਰਸ ਹੈ ਉਹਨਾਂ ਨੂੰ ਚੱਕ ਕੇ ਪੰਜਾਬ ਪੁਲਿਸ ਦੇ ਮੁੰਡੇ ਨੇ ਉਹਨਾਂ ਨੂੰ ਹਸਪਤਾਲ ਭਰਤੀ ਕਰਾ ਕੇ ਆਉਂਦੇ ਨੇ, ਉਹਨਾਂ ਦੇ ਘਰਦਿਆਂ ਨੂੰ ਦੱਸਦੇ ਨੇ ਵੀ ਇੱਥੇ ਆਹ ਹਾਦਸਾ ਵਾਪਰ ਗਿਆ, ਤੁਸੀਂ ਟਾਈਮ ਸਿਰ ਪਹੁੰਚੋ। ਸੋ ਅਨੇਕਾਂ ਜਾਨਾਂ ਐਸਐਸਐਫ ਕਰਕੇ ਬਚ ਰਹੀਆਂ ਨੇ। ਜੇ ਇੱਕ ਚੰਗੀ ਸਰਕਾਰ ਹੋਵੇ, ਚੰਗੀ ਸੋਚ ਹੋਵੇ ਤੇ ਸਮਾਜ ਦਾ ਬਦਲਾਅ ਹੋਣਾ ਸੌਖਾ ਹੋ ਜਾਂਦਾ। ਪੁਰਾਣੀਆਂ ਸਰਕਾਰਾਂ ਕੀ ਕਰਦੀਆਂ ਸੀ? ਸਾਨੂੰ ਗਲੀਆਂ ਨਾਲੀਆਂ ਇੱਥੇ ਹੀ ਉਲਝਾਈ ਰੱਖਦੀਆਂ ਸੀ। ਇਹ ਨਹੀਂ ਸੀ ਸੋਚਦੀਆਂ ਵੀ ਸਾਡੇ ਬੱਚੇ ਕਿਵੇਂ ਪੜ੍ਹਨਗੇ, ਕਿਵੇਂ ਕੋਈ ਘਰਾਂ ਦੀ ਗਰੀਬੀ ਚੱਕੀ ਜਾਵੇ। ਸਰਕਾਰ ਨੇ ਪਿਛਲੇ 3.5 ਸਾਲਾਂ 'ਚ 55,000 ਤੋਂ ਵੱਧ ਨੌਕਰੀਆਂ ਨੇ ਜਿਹੜੀਆਂ ਉਹ ਆਮ ਘਰਾਂ ਦੇ ਬੱਚਿਆਂ ਨੂੰ ਦਿੱਤੀਆਂ ਨੇ ਤੇ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਦਿੱਤੀਆਂ ਨੇ। ਕੱਲ੍ਹ ਮੈਂ ਇੱਕ ਪਿੰਡ 'ਚ ਗਈ, ਬਾਰਡਰ ਦੇ ਲਾਗੇ ਦਾ ਪਿੰਡ ਸੀ। ਉਹ ਕਹਿੰਦੇ ਸਾਡੇ ਪਿੰਡ 'ਚ 10 ਨੌਕਰੀਆਂ ਮਿਲੀਆਂ ਨੇ। ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਪਿੰਡ ਦੇ 10 ਬੱਚੇ ਨੇ, ਤੁਸੀਂ ਇੱਕ ਦੀ ਵੀ ਬਾਂਹ ਫੜ ਕੇ ਰੋਕ ਕੇ ਪੁੱਛ ਲਿਓ ਵੀ ਕਿਸੇ ਨੇ ਕੋਈ ਰਿਸ਼ਵਤ ਦਿੱਤੀ, ਕਿਸੇ ਦੀ ਕੋਈ ਸਿਫਾਰਿਸ਼ ਚੱਲੀ? ਇੱਕ ਹੀ ਚੀਜ਼ ਚੱਲੀ ਹੈ ਵੀ ਬੱਚੇ ਦੇ ਨੰਬਰ ਆਉਣੇ ਚਾਹੀਦੇ ਨੇ, ਬੱਚਾ ਪੇਪਰ ਕਲੀਅਰ ਕਰ ਲੇ ਤੇ ਆਪਦੀ ਨੌਕਰੀ ਲੈ ਲੇ। ਉਸੇ ਪਿੰਡ ਦੀ ਮੈਂ ਤੁਹਾਨੂੰ ਗੱਲ ਦੱਸਦੀ ਹਾਂ ਕਿ ਉਸ ਪਿੰਡ 'ਚ 25 ਸਾਲ ਬਾਅਦ ਕੋਈ ਸਰਕਾਰੀ ਬੱਸ ਆਉਣੀ ਸ਼ੁਰੂ ਹੋਈ। 25 ਸਾਲ ਹੋ ਗਏ, ਕਿਸੇ ਨੇ ਸਾਰ ਹੀ ਨਹੀਂ ਲਈ ਵੀ ਬੱਸ ਦੀ ਵੀ ਲੋੜ ਹੈ ਬੀਬੀਆਂ ਨੂੰ। ਕਿਰਾਇਆ ਤਾਂ ਮੁਫਤ ਕੀਤਾ ਸੀਗਾ ਕਿ ਬੱਸ ਹੀ ਨਹੀਂ ਹੈਗੀ, ਫਿਰ ਜਾਣਾ ਕਿਹਦੇ ਤੇ, ਜੇ ਕਿਰਾਇਆ ਫ੍ਰੀ ਸੀਗਾ। ਪਰ 25 ਸਾਲ ਬਾਅਦ ਉਸ ਪਿੰਡ 'ਚ ਬੱਸ ਆਉਣੀ ਸ਼ੁਰੂ ਹੋਈ। ਸੋ ਅਨੇਕਾਂ ਕੰਮ ਸਰਕਾਰ ਕਰ ਰਹੀ ਹੈ। ਸਾਨੂੰ ਲੋੜ ਹੈ ਤੁਹਾਡੇ ਪਿਆਰ ਦੀ, ਤੁਹਾਡੇ ਸਤਿਕਾਰ ਦੀ, ਕਿਉਂਕਿ ਜੇ ਆਪਾਂ ਚੰਗਾ ਇਨਸਾਨ ਚੁਣ ਲੈਂਦੇ ਹਾਂ ਤੇ ਆਪਣਾ ਵਿਕਾਸ ਹੋਣਾ ਜਿਹੜਾ ਨਿਸ਼ਚਿਤ ਹੋ ਜਾਂਦਾ। ਤੇ ਮੈਂ ਬੀਬੀਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਦੀ ਵੋਟ ਬੜੀ ਸੋਚ ਸਮਝ ਕੇ ਪਾ ਕੇ ਆਇਓ। ਮੇਰੀਆਂ ਭੈਣਾਂ ਨੇ, ਸਾਰੀਆਂ ਪੜ੍ਹੀਆਂ ਲਿਖੀਆਂ ਨੇ। ਅਨੇਕਾਂ ਕੰਮ ਸਰਕਾਰ ਨੇ ਕੀਤੇ ਨੇ, ਪਰ ਅਜੇ ਇੱਕ ਕੰਮ ਰਹਿੰਦਾ ਬੀਬੀਆਂ ਵਾਲਾ, 1000 ਰੁਪਇਆ ਲਾਗੂ ਨਹੀਂ ਹੋਇਆ। ਮੈਂ ਜਿਹੜੇ ਪਿੰਡ ਜਾਂਦੀ ਹਾਂ, ਮੈਨੂੰ ਇੱਕ ਗੱਲ ਕਹਿ ਦਿੰਦੇ ਨੇ ਵੀ 1000 ਵੀ ਲਾਗੂ ਕਰਾ ਦਿਓ।
ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਵੀ ਤੁਹਾਡੀ ਸਿਫਾਰਿਸ਼ ਕਰਨ ਲਈ ਮੈਂ ਬੈਠੀ ਹਾਂ। ਮੈਂ ਮੁੱਖ ਮੰਤਰੀ ਸਾਹਿਬ ਨੂੰ ਜਾ ਕੇ ਕਹਿ ਦਿੰਦੀ ਹੁੰਦੀ ਹਾਂ ਵੀ ਜਿੱਥੋਂ ਮਰਜ਼ੀ ਪੈਸਾ ਲੈ ਕੇ ਆਓ, ਜੋ ਮਰਜ਼ੀ ਕਰੋ, ਸਾਡੀਆਂ ਭੈਣਾਂ ਮਾਵਾਂ ਨੂੰ ਤਾਂ 1000 ਦੇਣਾ ਸ਼ੁਰੂ ਕਰ ਦਿਓ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਸਰਕਾਰ ਤੋਂ। ਸਾਡੇ 1000 ਵਾਲਾ ਵਾਅਦਾ ਪੂਰਾ ਕਰ ਦਿਓ। ਤੇ ਉਹ ਵੀ ਪੂਰੇ ਹੌਸਲੇ ਨਾਲ ਕਹਿੰਦੇ ਨੇ ਵੀ ਭੈਣਾਂ ਨੂੰ ਕਹਿ ਕੇ ਆਈ ਵੀ ਮੈਂ ਜਿਹੜਾ ਵਾਅਦਾ ਕੀਤਾ ਆਪਣੀਆਂ ਭੈਣਾਂ ਨਾਲ, ਆਪਣੀਆਂ ਮਾਵਾਂ ਨਾਲ, ਮੈਂ ਪੂਰਾ ਕਰੂੰਗਾ, ਮੈਂ ਭੱਜਦਾ ਨਹੀਂ। 2027 'ਚ ਜੇ ਅਸੀਂ ਵੋਟਾਂ ਮੰਗਣ ਆਵਾਂਗੇ ਤੇ 1000 1100 ਵਾਲਾ ਵਾਅਦਾ ਪੂਰਾ ਕਰਕੇ ਤੁਹਾਡੇ ਤੋਂ ਵੋਟਾਂ ਮੰਗਾਂਗੇ, ਨਹੀਂ ਤਾਂ ਨਹੀਂ ਆਉਂਦੇ। ਸੋ ਅਨੇਕਾਂ ਕੰਮ ਸਰਕਾਰ ਕਰ ਰਹੀ ਹੈ। ਨਸ਼ੇ ਦੇ ਵਿਰੁੱਧ ਵੱਡੀ ਮੁਹਿੰਮ ਸਰਕਾਰ ਨੇ ਛੇੜੀ, ਜਿਹਨੂੰ ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਨਾਮ ਤੋਂ ਜਾਣਿਆ ਗਿਆ, ਜਿਹਦੇ 'ਚ ਅਨੇਕਾਂ ਨਸ਼ਾ ਵੇਚਣ ਵਾਲੇ ਜਿਹੜੇ ਤਸਕਰ ਸੀਗੇ, ਜਿਹੜੇ ਸਮਗਲਿੰਗ ਕਰਦੇ ਸੀਗੇ, ਪੈਸਾ ਕਮਾਉਂਦੇ ਸੀ ਨਜਾਇਜ਼ ਤਰੀਕੇ ਨਾਲ, ਉਹਨਾਂ ਨੂੰ ਚੱਕ ਕੇ ਅੰਦਰ ਕੀਤਾ ਗਿਆ, ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਕੁਰਕ ਕੀਤੀਆਂ ਗਈਆਂ। ਸੋ ਸਾਨੂੰ ਚਾਹੀਦਾ ਕਿ ਆਪਾਂ ਇੱਕ ਚੰਗੇ ਬੰਦੇ ਦਾ, ਚੰਗੇ ਇਨਸਾਨ ਦਾ ਸਾਥ ਦਈਏ। ਮੈਂ ਤੁਹਾਡੇ ਅੱਗੇ ਬੇਨਤੀ ਕਰਨ ਆਈ ਹਾਂ, ਸਾਰੀ ਸਾਧ ਸੰਗਤ ਅੱਗੇ, ਕਿ ਆਪਾਂ ਇੱਕ ਚੰਗੇ ਇਨਸਾਨ ਨੂੰ ਚੁਣ ਲਈਏ, ਚੰਗੇ ਬੰਦੇ ਨੂੰ ਚੁਣ ਲਈਏ, ਜਿਹੜਾ ਸਾਡਾ ਵਿਕਾਸ ਕਰਾਵੇ, ਸਾਡੇ ਬੱਚਿਆਂ ਬਾਰੇ ਸੋਚੇ। ਮੈਂ ਤੁਹਾਡੀ ਸਾਰੀ ਸਾਧ ਸੰਗਤ ਦੇ ਅੱਗੇ ਬੇਨਤੀ ਕਰਦੀ ਹਾਂ ਵੀ ਜੇ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਚੰਗੇ ਕੰਮ ਕਰਦੀ ਹੈ, ਧਰਮ ਨਿਰਪੱਖ ਹੋ ਕੇ, ਕੋਈ ਕਿਸੇ ਨੂੰ ਜਾਤਾਂ ਪਾਤਾਂ 'ਚ ਨਹੀਂ ਵੰਡਦੀ। ਅਸੀਂ ਬੜੇ ਮਾਣ ਨਾਲ ਇੱਕ ਗੱਲ ਕਹਿੰਦੇ ਹਾਂ ਕਿ ਅਸੀਂ ਕੋਈ ਗੁੰਡਾਗਰਦੀ ਦੀ, ਰਿਸ਼ਵਤਖੋਰੀ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਪਿਆਰ ਦੀ ਰਾਜਨੀਤੀ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੁਬਾਰਾ ਲੀਹ ਤੇ ਆਵੇ, ਪੰਜਾਬ ਦਾ ਵਿਕਾਸ ਹੋਵੇ। ਜੇ ਤੁਹਾਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਚੰਗੇ ਨੀਅਤ ਨਾਲ ਸਾਫ਼ ਦਿਲ ਇਨਸਾਨ ਨੇ, ਉਹ ਚੰਗਾ ਕੰਮ ਕਰ ਰਹੇ ਨੇ, ਤਾਂ ਤੁਸੀਂ ਇਸ ਵਾਰ ਵੀ ਵੋਟ ਹੈ ਜਿਹੜੀ ਉਹ ਝਾੜੂ ਦੇ ਨਿਸ਼ਾਨ ਤੇ ਪਾ ਕੇ ਆਇਓ। ਝਾੜੂ ਦਾ ਨਿਸ਼ਾਨ ਨਹੀਂ ਭੁੱਲਣਾ। ਜੇ ਕੋਈ ਹੋਰ ਬੰਦਾ ਆਉਂਦਾ ਹੈ, ਕੋਈ ਹੋਰ ਪਾਰਟੀ ਦਾ ਬੰਦਾ ਆਉਂਦਾ ਹੈ, ਤੁਸੀਂ ਸਾਰੇ ਜਾਣਦੇ ਹੋ ਕਿ ਦੂਸਰੇ ਜਿਹੜੇ ਸਾਰੇ ਕੈਂਡੀਡੇਟ ਨੇ ਉਹ ਬਾਹਰੋਂ ਆਏ ਹੋਏ ਨੇ, ਇੱਥੋਂ ਦਾ ਕੋਈ ਨਹੀਂ ਹੈਗਾ ਤਰਨ ਤਾਰਨ ਦਾ। ਇੱਕੋ ਹੀ ਬੰਦਾ ਹੈ ਹਰਮੀਤ ਸਿੰਘ ਸੰਧੂ, ਜਿਹੜੇ ਤਰਨ ਤਾਰਨ ਤੋਂ ਨੇ, ਜਿਹੜੀ ਤਰਨ ਤਾਰਨ ਦੀ ਸੇਵਾ ਕਰਨੀ ਚਾਹੁੰਦੇ ਨੇ। ਤੇ ਬਾਕੀ ਪਾਰਟੀਆਂ ਦੇ ਜਿਹੜੇ ਵਲੰਟੀਅਰ ਨੇ, ਤੁਸੀਂ ਸਾਰੇ ਜਾਣਦੇ ਹੋ ਕੀ ਕੰਮ ਕਰਦੇ ਨੇ ਉਹ, ਲੋਕਾਂ ਨੂੰ ਜਾਂ ਤਾਂ ਡਰਾਉਂਦੇ ਨੇ ਜਾਂ ਧਮਕਾਉਂਦੇ ਨੇ। ਮੈਂ ਕਈ ਪਿੰਡਾਂ 'ਚ ਜਾ ਆਈ, ਮੈਨੂੰ ਮੇਰੇ ਵੀਰ ਕਹਿੰਦੇ ਨੇ ਵੀ ਸਾਨੂੰ ਫੋਨ ਆਉਂਦੇ ਨੇ, ਸਾਨੂੰ ਵਿਰੋਧੀ ਪਾਰਟੀਆਂ ਵਾਲੇ ਡਰਾਉਂਦੇ ਨੇ। ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਵੀ ਤੁਸੀਂ ਨਾ ਤਾਂ ਡਰਨਾ ਨਾ ਘਬਰਾਉਣਾ। ਇੱਕ ਹਫ਼ਤਾ ਹੋ ਗਿਆ ਅਸੀਂ ਤੁਹਾਡੇ ਵਿਚਕਾਰ ਫਿਰ ਰਹੇ ਹਾਂ, ਵਿਚਕਾਰ ਘੁੰਮ ਰਹੇ ਹਾਂ। ਅਸੀਂ ਅਜੇ ਇੱਥੇ ਹੀ ਰਹਿਣਾ ਹੈ, ਤੁਹਾਡੇ ਵਿੱਚ ਹੀ ਹਾਂ। ਜੇ ਕਿਸੇ ਨੂੰ ਕੋਈ ਸ਼ਿਕਾਇਤ ਦਾ ਮੌਕਾ ਆਇਆ ਤਾਂ ਤੁਸੀਂ ਸਾਡੇ ਤੱਕ ਆਇਓ, ਸਾਡੀ ਟੀਮ ਤੱਕ ਆ ਸਕਦੇ ਹੋ।
ਜੇ ਅੱਜ ਜਿਹੜਾ ਬੰਦਾ ਡਰਾ ਰਿਹਾ, ਧਮਕਾ ਰਿਹਾ, ਉਹਨੇ ਕੱਲ੍ਹ ਨੂੰ ਵੀ ਆਹੀ ਕੁਝ ਕਰਨਾ। ਕੋਈ ਤੁਹਾਡਾ ਫਾਇਦਾ ਨਹੀਂ ਕਰਨਾ, ਉਹਨੇ ਕੱਲ੍ਹ ਨੂੰ ਵੀ ਤੁਹਾਨੂੰ ਲੁੱਟਣਾ ਹੈ ਜਾਂ ਕੁੱਟਣਾ ਹੀ ਹੈ। ਸੋ ਮੇਰੀ ਬੇਨਤੀ ਹੈ ਤੁਹਾਡੀ ਸਾਰੀ ਸਾਧ ਸੰਗਤ ਅੱਗੇ ਵੀ ਚੰਗਾ ਇਨਸਾਨ ਚੁਣੀਏ। ਆਪਣੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਜੀ ਨੇ 11 ਤਰੀਕ ਦਾ ਦਿਨ ਹੈ, ਤੀਸਰੇ ਨੰਬਰ ਤੇ ਆਪਣਾ ਬਟਨ ਹੈ, ਝਾੜੂ ਦਾ ਨਿਸ਼ਾਨ ਹੈ, ਤੁਸੀਂ ਜਾ ਕੇ ਆਪਦੀ ਵੋਟ ਪਾ ਕੇ ਆਇਓ ਤੇ ਵੋਟ ਗਵਾਇਓ ਨਾ। ਮੇਰੀ ਸਾਰੇ ਪਿੰਡ ਦੇ ਮੋਹਤਬਰ ਬੰਦਿਆਂ ਅੱਗੇ ਬੇਨਤੀ ਹੈ ਵੀ ਇੱਕ ਇੱਕ ਵੋਟ ਹੈ ਜਿਹੜੀ ਉਹ ਪੋਲ ਕਰਾਇਓ। ਕੋਈ ਬੰਦਾ ਰਹਿ ਨਾ ਜਾਵੇ ਜਿਹੜਾ ਅਸਮਰਥ ਹੋਵੇ, ਨਾ ਜਾ ਸਕਦਾ ਹੋਵੇ ਵੋਟ ਪਾਉਣ, ਉਹ ਘਰੇ ਰਹਿ ਗਿਆ, ਉਹਦੀ ਵੋਟ ਪਾਉਣ ਦਾ ਜਿਹੜਾ ਅਧਿਕਾਰ ਹੈ ਉਹਦੇ ਤੋਂ ਖੁੰਝ ਗਿਆ, ਇਹੋ ਜਿਹਾ ਕੋਈ ਕੰਮ ਨਾ ਹੋਵੇ। ਸਾਰੇ ਤੁਸੀਂ ਇੱਕ ਦੂਜੇ ਦਾ ਸਾਥ ਦੇ ਕੇ ਵੱਧ ਤੋਂ ਵੱਧ ਪੋਲਿੰਗ ਕਰਾਓ, ਵੱਧ ਤੋਂ ਵੱਧ ਵੋਟ ਪਵਾਓ।